ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Update Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ, ਜਾਣੀ ਕਿ 14 ਨਵੰਬਰ 2024 ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6-7 ਵਜੇ ਤੱਕ ਦੀ ਜਾਣਕਾਰੀ ਤੁਹਾਡੇ ਤੱਕ ਰੱਖਣ ਜਾ ਰਹੇ ਹਾਂ। ਸੈਟਲਾਈਟ ਇਮੇਜ ਦੇਖਾਂਗੇ, ਬੱਦਲਵਾਈ, ਮੀਂਹ, ਹਨੇਰੀ, ਧੁੰਦ ਦਾ ਕਿਵੇਂ ਦਾ ਹਾਲ ਹੈ ਪੰਜਾਬ ਦੇ ਵਿੱਚ, ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲਈਏ ਤਾਂ ਇਮੇਜ ਦੇ ਵਿੱਚ ਸਾਨੂੰ ਬੱਦਲੀ ਸਿਸਟਮ ਪੰਜਾਬ ਵੱਲ ਕੂਚ ਕਰਦੇ ਦਿਖਾਈ ਦੇ ਰਹੇ ਨੇ। ਸੈਂਟਰਲ ਪੰਜਾਬ ਦੇ ਉੱਪਰ ਇੱਕ ਲੇਅਰ ਬਣੀ ਹੋਈ ਹੈ ਬੱਦਲਵਾਈ ਦੀ ਤੇ ਨਾਲ ਦੀ ਨਾਲ ਪਹਾੜੀ ਖੇਤਰਾਂ ਦੇ ਵਿੱਚ ਬੱਦਲੀ ਸਿਸਟਮ ਬਣਨੇ ਸ਼ੁਰੂ ਹੋ ਚੁੱਕੇ ਨੇ, ਜੋ ਕਿ ਲਗਭਗ ਰਾਤ 8-9 ਵਜੇ ਤੋਂ ਬਾਅਦ ਪੰਜਾਬ ਵੱਲ ਕੂਚ ਕਰਨਗੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਬੱਦਲ ਸਾਨੂੰ ਅੱਧ ਰਾਤ ਤੋਂ ਬਾਅਦ ਦੇਖਣ ਨੂੰ ਮਿਲਣਗੇ। ਜਿਨ੍ਹਾਂ ਦੀ ਇੱਕ ਗੱਲ ਕੀਤੀ ਜਾਵੇ ਤਾਂ ਇਹ ਫਿਲਹਾਲ ਕੋਈ ਵੱਡੇ ਮੀਂਹ ਦੇ ਕਾਰਨ ਇਹਨਾਂ ਦਾ ਬੱਦਲਵਾਈ ਦਾ ਬਣਦਾ ਦਿਖਾਈ ਨਹੀਂ ਦੇ ਰਿਹਾ। ਗੱਲ ਕੀਤੀ ਜਾਵੇ ਧੁੰਦ ਦੀ ਤਾਂ ਧੁੰਦ ਦੇ ਹਾਲਾਤ ਪੂਰੇ ਪੰਜਾਬ ਦੇ ਵਿੱਚ ਬਹੁਤ ਮਾੜੇ ਤਰੀਕੇ ਨਾਲ ਬਣੇ ਹੋਏ ਨੇ। ਪੂਰੇ ਪੰਜਾਬ ਵਿੱਚ ਹੀ ਸ਼ਾਮ 5, 5:30 ਵਜੇ ਤੋਂ ਧੁੰਦ ਪੈਣੀ ਸ਼ੁਰੂ ਹੋ ਜਾਵੇਗੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੰਦ ਵਗੈਰਾ ਦੇ ਹਾਲਾਤ ਕਿਵੇਂ ਦੇ ਨੇ, ਮੌਸਮ ਦੇ ਵਿੱਚ ਧੁੰਦ ਦਾ ਮਾਹੌਲ ਬਣਿਆ ਹੋਇਆ ਹੈ, ਕਿੰਨੇ ਮੀਟਰ ਦੀ ਵਿਜ਼ੀਬਿਲਟੀ ਹੈ, ਤੁਹਾਡੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਕੀ ਹੈ ਤੇ ਮੌਸਮ ਦੇ ਵਿੱਚ ਠੰਡ ਦਾ ਹਾਲਾਤ ਕੀ ਨੇ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਜਿਹੜੇ ਤਾਪਮਾਨ ਨੇ ਪੰਜਾਬ ਦੇ ਵਿੱਚ ਗਿਰ ਕੇ ਉਹ ਲਗਭਗ 25 ਤੋਂ ਲੈ ਕੇ 22 ਡਿਗਰੀ ਆਮ ਦੇਖਣ ਨੂੰ ਮਿਲ ਰਹੇ ਨੇ। ਠੰਡ ਦਾ ਮਾਹੌਲ ਬਣ ਚੁੱਕਿਆ ਹੈ ਤੇ ਸ਼ਾਮ ਹੁੰਦੇ ਹੁੰਦੇ ਇਹ ਤਾਪਮਾਨ ਗਿਰਨੇ ਜਾਰੀ ਰਹਿਣਗੇ। ਰਾਤ ਦੇ ਲਗਭਗ 8-9 ਵਜੇ ਤੋਂ ਬਾਅਦ ਇਹ ਤਾਪਮਾਨ 20 ਡਿਗਰੀ ਤੋਂ ਥੱਲੇ ਆ ਜਾਣਗੇ ਤੇ ਲਗਭਗ 10 ਵਜੇ ਤੋਂ ਬਾਅਦ ਜਾਂ ਸਵੇਰੇ ਤੜਕੇ ਹੁੰਦੇ ਸਾਰ ਇਹ ਤਾਪਮਾਨ 15-16 ਡਿਗਰੀ ਤੱਕ ਪਹੁੰਚ ਜਾਣਗੇ, ਜੋ ਕਿ ਕਾਫੀ ਜ਼ਿਆਦਾ ਠੰਡ ਹੈ। ਨਾਰਮਲ ਦਿਨਾਂ ਨਾਲੋਂ ਇਹ ਬਹੁਤ ਜ਼ਿਆਦਾ ਠੰਡਾ ਮਾਹੌਲ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਮੀਂਹ ਦੀ ਗੱਲ ਕੀਤੀ ਜਾਵੇ ਤਾਂ ਮੀਂਹ ਦੇ ਚਾਂਸ ਬਹੁਤ ਘੱਟ ਨੇ। ਹਲਕੀ ਦਰਮਿਆਨੀ ਬੂੰਦਾਬਾਂਦੀ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਤੇ ਇਸ ਮੀਂਹ ਦੇ ਨਾਲ ਅਗਰ ਕਿਣਮਣ ਕਣੀ ਹੁੰਦੀ ਹੈ ਤਾਂ ਸਾਨੂੰ ਧੁੰਦ ਦਾ ਮਾਹੌਲ ਜਿਹੜਾ ਹੈ ਸਾਫ਼ ਹੁੰਦਾ ਦਿਖਾਈ ਦੇਵੇਗਾ। ਬਾਕੀ ਕਿਸਾਨਾਂ ਲਈ ਜੋ ਵੀ ਅਪਡੇਟ ਹੋਵੇਗੀ, ਕਿਉਂਕਿ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ, ਅਗਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਦੁਬਾਰਾ ਤੋਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ Weather Updates Today ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।